ਬਠਿੰਡਾ ਦੇ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਵਿਖੇ ਪ੍ਰਿੰਸੀਪਲ ਬਦਲਣ ਨੂੰ ਲੈ ਕੇ ਫਿਰ ਹੋਇਆ ਹੰਗਾਮਾ। ਸਕੂਲ ਦੇ ਅਧਿਆਪਕਾਂ ਵੱਲੋਂ ਪ੍ਰਿੰਸੀਪਲ ਦੀ ਬਦਲੀ ਨੂੰ ਕੀਤਾ ਨਾ ਮਨਜ਼ੂਰ। ਮੈਨੇਜਮੈਂਟ ਕਮੇਟੀ ਵੱਲੋਂ ਲਗਾਇਆ ਨਵਾਂ ਪ੍ਰਿੰਸੀਪਲ, ਜਿਸ ਨੂੰ ਲੈ ਕੇ ਕਾਫੀ ਸਮਾਂ ਆਪਸ ਵਿੱਚ ਬਹਿਸਦੇ ਰਹੇ ਮੈਨੇਜਮੈਂਟ ਕਮੇਟੀ ਦੇ ਅਹੁਦੇਦਾਰ ਅਤੇ ਸਕੂਲ ਦੇ ਅਧਿਆਪਕ, ਜਿਸ ਤੋਂ ਬਾਅਦ ਪੁਲਿਸ ਨੇ ਮੌਕੇ 'ਤੇ ਪਹੁੰਚ ਕੇ ਹਾਲਾਤਾਂ ਨੂੰ ਕਾਬੂ ਕੀਤਾ ਗਿਆ। ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ ਦੇ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦੀਆਂ, ਜਿੱਥੇ ਅਧਿਆਪਕ ਅਤੇ ਮੈਨੇਜਿੰਗ ਕਮੇਟੀ ਦੇ ਆਗੂ ਆਪਸ ਵਿੱਚ ਬਹਿਸ ਰਹੇ ਹਨ।
ਹਾਂਜੀ ਮੈਮ, ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਮ ਬਲਜੀਤ ਕੌਰ ਹੈ। ਮੈਂ ਇੱਥੇ ਐਜ਼ ਏ ਕਲਰਕ ਤੋਂ ਕੰਮ ਕਰ ਰਹੀ ਹਾਂ। ਪ੍ਰਿੰਸੀਪਲ ਦੇ ਰੂਮ ਦੇ ਨਾਲ ਹੀ ਮੇਰਾ ਰੂਮ ਹੈ। ਜਦੋਂ ਦਫ਼ਤਰ ਦੇ ਵਿੱਚ ਕਾਫੀ ਹਲਚਲ ਹੋਈ, ਬਾਹਲੇ ਜਣਿਆਂ ਨੇ ਉੱਚੀ ਉੱਚੀ ਬੋਲਣਾ ਸ਼ੁਰੂ ਕੀਤਾ, ਤਾਂ ਅਸੀਂ ਦੋ ਚਾਰ ਜਣੇ ਉੱਠ ਕੇ ਜਦੋਂ ਅੰਦਰ ਆਏ ਵੀ ਇਹ ਕੀ ਰੌਲਾ ਪੈ ਰਿਹਾ, ਸਰ ਦੇ ਗਲ ਪੈ ਰਹੇ ਸੀਗੇ ਸਟਾਫ ਮੈਂਬਰ ਜਿਹੜੇ ਉਹਨਾਂ ਦੇ ਨਾਲ ਕਮੇਟੀ ਮੈਂਬਰ ਆਇਆ ਵੀ ਅਸੀਂ ਇਹਨੂੰ ਬਦਲਣਾ, ਅਸੀਂ ਐਂ ਕਰਨਾ, ਐ ਕੋਈ ਕਿਸੇ ਨੂੰ ਕਿਵੇਂ ਆ ਕੇ ਸੀਟ ਬਦਲ ਦੂਗਾ? ਇਸ ਚੀਜ਼ ਦਾ ਸਾਡੇ ਸਟਾਫ ਨੇ ਸਾਰਿਆਂ ਨੇ ਆ ਕੇ ਵਿਰੋਧ ਕੀਤਾ, ਜਿਸ ਦੇ ਨਾਲ ਇਹਨਾਂ ਨੇ ਸਾਡੇ ਸਟਾਫ ਨਾਲ, ਲੇਡੀ ਸਟਾਫ ਨਾਲ ਵੀ ਬਦਤਮੀਜ਼ੀ, ਸਾਨੂੰ ਮੱਛੀਆਂ ਤੱਕ ਦੱਸਿਆ ਵੀ ਮੱਛੀ ਮਾਰਕੀਟ ਨਾ ਬਣਾਓ। ਇਹਨਾਂ ਦੇ ਵਿੱਚ ਕੁਛ ਨੁਮਾਇੰਦੇ ਆ ਜੋ ਸਟਾਫ ਨੂੰ ਗਲਤ ਬੋਲ ਰਹੇ ਸੀ। ਜਦੋਂ ਅਸੀਂ ਇਹਨਾਂ ਦੀ ਗੱਲ ਕਰ ਰਹੇ ਸੀ, ਇਹ ਸਾਡੀ ਵੀਡੀਓ ਬਣਾ ਰਹੇ ਸੀ, ਜਦੋਂ ਕਿ ਇਹਨਾਂ ਨੂੰ ਅਧਿਕਾਰ ਨਹੀਂ ਹੈਗਾ ਲੇਡੀਜ਼ ਦੀ ਵੀਡੀਓ ਬਣਾਉਣ ਦਾ। ਬਹੁਤ ਗਲਤ ਤਰੀਕੇ ਨਾਲ ਇਹਨਾਂ ਵਿੱਚ ਦਸ ਬਾਰਾਂ ਮੈਂਬਰ ਹੈ ਜਿਹੜੇ ਸਾਡੇ ਨਾਲ ਮਿਸਬਿਹੇਵ ਕਰਦੇ ਰਹੇ ਆ, ਕਿਉਂਕਿ ਜੇ ਇਹ ਇੰਨੇ ਪੰਜਾਹ ਜਣੇ ਇੱਕ ਪ੍ਰਧਾਨ ਦੇ ਨਾਲ ਆ ਸਕਦੇ ਆ, ਤਾਂ ਸਾਡਾ ਸਟਾਫ ਵੀ ਸਾਡੇ ਪ੍ਰਿੰਸੀਪਲ ਸਾਹਿਬ ਨਾਲ ਖੜਾ ਹੈ ਤੇ ਖੜਾ ਹੀ ਰਹੂਗਾ। ਅਸੀਂ ਕੋਈ ਗਲਤ ਬੰਦੇ ਨਾਲ ਨਹੀਂ ਖੜੇ, ਅਸੀਂ ਸੱਚ ਨਾਲ ਖੜੇ ਆ। ਸੱਚ ਨਾਲ ਅਸੀਂ ਪਹਿਲਾਂ ਵੀ ਖੜੇ ਸੀ, ਹੁਣ ਵੀ ਖੜਾਂਗੇ ਤੇ ਪ੍ਰਿੰਸੀਪਲ ਦੀ ਕੁਰਸੀ ਨੂੰ ਨਹੀਂ ਅਸੀਂ ਆਂਚ ਆਉਣ ਦੇਵਾਂਗੇ। ਇਸ ਕਰਕੇ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਸਾਡਾ ਜਿਹੜਾ ਇਹ ਮੈਸੇਜ ਹੈ ਡੀਸੀ ਸਾਹਿਬ ਤੱਕ, ਐਮਐਲਏ ਸਾਹਿਬ ਤੱਕ, ਇੱਥੋਂ ਤੱਕ ਕਿ ਮੁੱਖ ਮੰਤਰੀ ਸਾਹਿਬ ਤੱਕ ਵੀ ਅਸੀਂ ਪਹੁੰਚਾਵਾਂਗੇ। ਇਹ ਕਹਿੰਦੇ ਆ ਵੀ ਅਸੀਂ ਤੁਹਾਨੂੰ ਤਾਂ ਚੇਂਜ ਕਰਨ ਆਏ ਆ ਵੀ ਤੁਸੀਂ ਸਾਨੂੰ ਵੋਟਾਂ ਨਹੀਂ ਪਾਈਆਂ। ਇਹਦਾ ਮਤਲਬ ਜੇ ਐਮਐਲਏ ਨੂੰ ਕਿਸੇ ਨੇ, ਵਿਰੋਧੀ ਧਿਰ ਨੇ ਵੋਟਾਂ ਨਹੀਂ ਪਾਈਆਂ, ਐਮਐਲਏ ਨੂੰ ਬਠਿੰਡੇ 'ਚ ਬਾਹਰ ਕੱਢ ਦੂਗਾ? ਅਸੀਂ ਇੱਥੇ ਐਜ਼ ਏ ਵੀਹ ਵੀਹ ਸਾਲ ਤੋਂ ਕੰਮ ਕਰ ਰਹੇ ਹਾਂ, ਇਹ ਅੱਜ ਆਏ ਆ, ਅੱਜ ਆ ਕੇ ਸਾਡੇ ਤੇ ਧੌਂਸ ਮਾਰਦੇ ਆ ਵੀ ਅਸੀਂ ਤੁਹਾਨੂੰ ਕੱਢ ਦਾਂਗੇ, ਤੁਸੀਂ ਸਾਡੇ ਨਾਲ ਉਦੋਂ ਵੋਟਾਂ 'ਚ ਬਦਸਲੂਕੀ ਕੀਤੀ ਆ, ਤੁਹਾਡੀ ਮੀਡੀਆ 'ਚ ਆਇਆ। ਅਸੀਂ ਹਾਂ ਬਣਾਈਆਂ ਵੋਟਾਂ, ਸਟਾਫ ਨੇ ਬਣਾਈਆਂ, ਦੁਖੀ ਹੋ ਕੇ ਬਣਾਈਆਂ ਸੀ ਬੱਲੇ ਤੋਂ ਵੋਟਾਂ। ਅਸੀਂ ਇਸ ਲਈ ਨਹੀਂ ਬਣਾਈਆਂ ਸੀ ਵੀ ਅੱਜ ਫੇਰ ਤੁਸੀਂ ਸਾਡੇ ਤੇ ਉਹੀ ਹਾਲਾਤ ਖੜੇ ਕਰ ਦਿਓ। ਅਸੀਂ ਇਹਨਾਂ ਨੂੰ ਇਹ ਵੀ ਬੈਠ ਕੇ ਹੱਥ ਜੋੜ ਕੇ ਬੇਨਤੀ ਕੀਤੀ ਆ ਵੀ ਦੇਖੋ, ਅੱਜ ਤੁਸੀਂ ਸਾਡੇ ਪ੍ਰਧਾਨ ਹੋ, ਅਸੀਂ ਤੁਹਾਡੇ ਨਾਲ ਇੰਨ ਬਿਨ ਤੁਹਾਡੇ ਹੁਕਮਾਂ ਦੀ ਪਾਲਣਾ ਕਰਾਂਗੇ, ਪਰ ਜੇ ਸਹੀ ਹੁਕਮ ਹੋਣਗੇ, ਪਰ ਜੇ ਗਲਤ ਆ ਕੇ ਧੱਕਾਸ਼ਾਹੀ, ਤਾਨਾਸ਼ਾਹੀ ਰਾਜ ਕਰਨਗੇ, ਇਹ ਅਸੀਂ ਨਹੀਂ ਹੋਣ ਦੇਵਾਂਗੇ। ਬਸ ਇਹੀ ਬੇਨਤੀ ਹੈ ਸਾਡੀ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ, ਕੀ ਮਾਮਲਾ ਹੈ?
ਮੇਰਾ ਨਾਮ Jagtar Singh Brar, principal Khalsa senior secondary school Bathinda. ਮੈਂ ਦੋ ਹਜ਼ਾਰ ਪੰਦਰਾਂ ਤੋਂ ਅੱਜ ਤੱਕ, ਵਿੱਚ ਦੀ ਇੱਕ ਸਾਲ ਗੈਪ ਪੈ ਗਿਆ ਸੀ, ਪੰਦਰਾਂ ਤੋਂ ਲਗਾਤਾਰ ਬਤੌਰ ਪ੍ਰਿੰਸੀਪਲ ਕੰਮ ਕਰ ਰਿਹਾ। ਸਾਡੀ ਜਿਹੜੀ ਤਿੰਨ ਵਿੱਦਿਅਕ ਸੰਸਥਾਵਾਂ ਹੈ, ਜਿਨ ਜਿਹੜੀਆਂ ਕਿ ਖਾਲਸਾ ਦੀਵਾਨ ਸੀਨੀਅਰ ਸੈਕੰਡਰੀ, ਅ, ਖਾਲਸਾ ਦੀਵਾਨ ਗੁਰਦੁਆਰਾ ਸਿੰਘ ਸਭਾ ਦੇ ਅੰਡਰ ਚੱਲਦੀਆਂ, ਮਹਾਰਾਜਾ ਰਣਜੀਤ ਸਿੰਘ ਟੈਕਨੀਕਲ ਕਾਲਜ, ਗੁਰੂ ਨਾਨਕ ਖਾਲਸਾ ਕਾਲਜ ਤੇ ਖਾਲਸਾ ਸੀਨੀਅਰ ਸੈਕੰਡਰੀ ਸਕੂਲ। ਇਹਦੇ ਵਿੱਚ ਜਿਹੜੇ ਕਿ ਪਿੱਛੇ ਇੱਕ ਅਪ੍ਰੈਲ ਨੂੰ ਅਮ ਸਰਦਾਰ ਹਰਦੀਪ ਸਿੰਘ ਖਾਲਸਾ ਜੀ ਪ੍ਰਧਾਨ ਚੁਣੇ ਗਏ ਆ। ਉਹਨਾਂ ਨੇ ਤਿੰਨਾਂ ਵਿੱਦਿਅਕ ਅਦਾਰਿਆਂ ਤੇ ਵੱਖ-ਵੱਖ ਮੈਨੇਜਿੰਗ ਕਮੇਟੀਆਂ ਬਣਾਉਣੀਆਂ ਹੁੰਦੀਆਂ। ਸਾਡੇ ਨਾਲ ਬਸ ਜ਼ਬਾਨੀ ਸ਼ੁਰੂ ਤੋਂ ਜਿਵੇਂ ਕਿ ਸਾਡੇ ਨਾਲ ਇਸ ਤਰ੍ਹਾਂ ਦਾ ਬਿਹੇਵ ਕਰ ਰਹੇ ਪੋਲੀਟੀਕਲੀ ਵੀ ਇਹ ਖਾਲਸਾ ਸਕੂਲ ਦਾ ਸਟਾਫ ਵਧੀਆ ਨਹੀਂ। ਮ- ਉਹਨਾਂ ਦੀ ਮਾਂ ਰਾਜਨੀਤੀ ਤੌਰ ਤੇ, ਮਤਲਬ ਸਾਨੂੰ ਰਾਜਨੀਤੀ ਤੌਰ ਤੇ ਦਿਖ ਰਹੇ, ਸਾਨੂੰ ਅਧਿਆਪਕ ਦਾ ਦਿੱਖ ਨਾਲ ਨਹੀਂ ਵੇਖ ਰਹੇ। ਨਾ ਕੋਈ ਅੱਜ ਤੱਕ ਇਹਨਾਂ ਨੇ ਕੋਈ ਮੀਟਿੰਗ ਕੀਤੀ ਆ, ਸਾਡਾ ਸਟਾਫ ਬੈਠਾ ਸਾਰਾ, ਕੱਲਿਆਂ ਕੱਲਿਆਂ ਨੂੰ ਪੁੱਛਿਆ ਜਾ ਸਕਦਾ ਹੈ। ਨਾ ਕੋਈ ਜਿਹੜੀ ਮੈਨੇਜਿੰਗ ਕਮੇਟੀ ਦੀ ਬਣਤਰ ਹੈ, ਇਹਨਾਂ ਨੂੰ ਕੋਈ ਵਿਧਾਨ ਨਹੀਂ ਇਹਨਾਂ ਕੋਲੇ, ਸਾਡੇ ਕੋਲੇ ਵਿਧਾਨ ਆ, ਅਸੀਂ ਇਹਨਾਂ ਨੂੰ ਦੱਸਿਆ ਸੀ। ਅੱਜ ਇਹਨਾਂ ਨੇ ਅਚਨਚੇਤ ਮੇਰੇ ਕੋਲੇ ਆਏ, ਆ ਕੇ ਕਹਿੰਦੇ ਵੀ ਤੁਸੀਂ ਕੁਰਸੀ ਤੋਂ ਪਾਸੇ ਹੋ ਜਾਓ, ਇੱਕ ਰਿਟਾਇਰੀ ਬੰਦਾ ਹੈ ਸਵਰਨਜੀਤ ਸਿੰਘ, ਉਹ ਬੰਦੇ ਨੂੰ ਆਂਹਦੇ ਪ੍ਰਿੰਸੀਪਲ ਲਾਉਣਾ ਹੈ। ਪਰ ਜਿਹੜਾ ਸਾਡਾ ਗੌਰਮੈਂਟ ਏਡਡ ਸਕੂਲਾਂ ਦਾ ਵਿਧਾਨ ਹੈ, ਉਹ ਇਹ ਕਹਿੰਦਾ ਵੀ ਸਟਾਫ ਦੇ ਵਿੱਚੋਂ ਹੀ ਜੇ ਕੋਈ ਪ੍ਰਿੰਸੀਪਲ ਦੀ ਕਮੀ ਪੇਸ਼ੀ ਹੈ, ਵਿੱਚੋਂ ਹੀ ਪ੍ਰਿੰਸੀਪਲ ਲਾਇਆ ਜਾ ਰਿਹਾ ਹੈ। ਉਹ ਸਾਡੇ ਨਾਲ ਇੱਥੇ ਖਿੱਚੋਤਾਣ, ਜਿਹੜੇ ਵਿੱਚ ਸਰਦਾਰ ਹਰਦੀਪਕ ਸਿੰਘ ਤਾਂ ਬੜੇ ਪੋਇਟਲੀ ਗੱਲ ਕਰ ਰਹੇ ਸੀ, ਪਰ ਜਿਹੜੇ ਉਹਦੇ ਨਾਲ ਕੁਝ ਹੋਰ ਬੰਦੇ ਸੀ, ਉਹਨਾਂ ਨੇ ਸਾਡੇ ਲੇਡੀਜ਼ ਨਾਲ ਵੀ ਮਾੜਾ ਵਰਤਾਓ ਕੀਤਾ, ਜਿਹੜਾ ਕਿ ਮਤਲਬ ਉਹਨਾਂ ਨੇ ਆਪਣਾ ਇਹ ਨਹੀਂ ਸਮਝਿਆ ਵੀ ਜਿਵੇਂ ਕੋਈ ਇਹ ਪਰਾਈਆਂ ਇਸਤਰੀਆਂ ਹੁੰਦੀਆਂ, ਉਸ ਤਰ੍ਹਾਂ ਦਾ ਹੋਸ਼ੀਆਂ ਗੱਲਾਂ ਕੀਤੀਆਂ ਉਹਨਾਂ ਨਾਲ ਬਹੁਤ ਜ਼ਿਆਦਾ। ਦਫ਼ਤਰ ਦੇ ਵਿੱਚ ਗੱਚਾ ਗੱਚ ਬਹੁਤ। ਫਿਰ ਅਸੀਂ ਫੋਰਸ ਨੂੰ ਕਿਹਾ ਵੀ ਆ ਕੇ ਮਾਹੌਲ ਠੀਕ ਕਰੋ। ਪਿਛਲੇ ਸਾਲਾਂ ਦੇ ਵਿੱਚ ਵੀ ਵਰਿੰਦਰ ਸਿੰਘ ਬੱਲਾ ਸੀ, ਉਹਨਾਂ ਨੇ ਵੀ ਛੇ ਸਾਲ ਬਹੁਤ ਸੰਸਥਾ ਦਾ ਨੁਕਸਾਨ ਕੀਤਾ। ਡੀਸੀ ਸਾਹਿਬ ਨੇ, ਮਾਨਯੋਗ ਸਾਡੇ ਜਿਹੜੇ ਡੀਸੀ ਸਾਹਿਬ ਹੈ, ਹੁਣ ਵੀ ਉਹੀ ਹੈ, ਪਹਿਲਾਂ ਵੀ ਉਹੀ ਸੀ, ਉਹਨਾਂ ਨੇ ਐਡਮਿਨਿਸਟ੍ਰੇਟਰ ਲਾਤਾ ਸੀ ਸਾਡੇ, ਹੁਣ ਵੀ ਅ, ਜ਼ਿਲ੍ਹਾ ਸਿੱਖਿਆ ਅਫਸਰ ਸਾਡੇ ਐਡਮਿਨਿਸਟ੍ਰੇਟਰ ਲੱਗੇ ਹੋਏ ਆ। ਤੇ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਅੱਗੇ, ਮਾਨਯੋਗ ਡੀਸੀ ਸਾਹਿਬ ਅੱਗੇ ਵੀ ਸਾਡੀ ਇਹ ਜਿਹੜੀ ਅਰਜ਼ੀ ਹੈ ਸੁਣ ਕੇ ਦੁਬਾਰਾ ਜਿਹੜਾ ਇਸ ਤੇ ਵਿੱਦਿਅਕ ਸੰਸਥਾਵਾਂ ਤਾਂ ਬਚਾਈਆਂ ਜਾ ਸਕਣ। ਸਾਡੇ ਤੇ ਕਿਸੇ ਕਿਸਮ ਦੀ ਕੋਈ ਟੀਚਰ ਦੇ ਵਿੱਚ ਨਹੀਂ ਵੀ ਇੱਕ ਝੂਠੇ ਇਲਜ਼ਾਮ ਇਸ ਬਿਨਾਂ ਗੱਲ ਤੋਂ। ਤਾਂ ਅਸੀਂ ਆਖਿਆ ਵੀ ਸਾਨੂੰ ਕਾਗਜ਼ੀ ਪੱਤਰੀ, ਜਿਵੇਂ ਕੋਈ ਬੱਚੇ ਕੇ ਖੇਡੇ ਜੀ ਕਿ ਤੁਹਾਡੇ ਉਹ ਗਲਤ ਡੇਟ ਆਫ ਬਰਥ ਖੇਡੇ, ਉਹ ਰਿਕਾਰਡ ਦਿਖਾਇਆ ਸੀ, ਆਖਿਆ ਵੀ ਆ ਵੇਖੋ। ਹਾਲਾਂਕਿ ਇਹ ਇਹਨਾਂ ਦਾ ਇਹ ਕੰਮ ਨਹੀਂ ਹੁੰਦਾ, ਪ੍ਰਿੰਸੀਪਲ ਨੇ ਜਵਾਬਦੇਹ ਹੁੰਦਾ ਜ਼ਿਲ੍ਹਾ ਸਿੱਖਿਆ ਅਫਸਰ ਨੂੰ। ਕਹਿਣ ਦਾ ਮਤਲਬ ਵੀ ਤੁਹਾਡੀ ਖਾਂਦੇ ਦੀ ਦਾੜ੍ਹੀ ਹਿਲਦੀ ਹੈ। ਇਸ ਤਰ੍ਹਾਂ ਦੇ ਘਟੀਆ ਕੋਈ ਚੰਗੇ ਪੜ੍ਹਿਆ ਲਿਖਿਆ ਵਾਲੇ ਇਲਜ਼ਾਮ ਹੋਣ, ਜਿਹਦੇ ਨਾਲ ਜੇ ਸਾਡੇ ਤੇ ਐਲੀਗੇਸ਼ਨ ਲੱਗਣ, ਅਸੀਂ ਸੰਸਥਾ ਨੂੰ ਹੋਰ ਵੀ ਉੱਚਾ ਦੇ, ਕਿਉਂਕਿ ਕਿਸੇ
ਕਿਹੜੀ ਪਾਰਟੀ ਦੇ ਨੇ ਗੱਲ ਕਰੀਏ?
ਇਹਨਾਂ ਦੀ ਮੇਰੇ ਖਿਆਲ ਚ ਤਾਂ ਜੀ ਪਾਰਟੀ ਦਾ ਮੈਨੂੰ ਲੱਗਦਾ ਇਹਨਾਂ ਦੀ ਪਹਿਲਾਂ ਇਹ ਗਿੱਲ ਸਾਹਿਬ ਨੇ ਜਿਤਾਇਆ ਸੀ, ਸਰਦਾਰ ਜਗਰੂਪ ਸਿੰਘ ਗਿੱਲ ਨੇ ਇਹਨਾਂ ਦੀ ਸਪੋਰਟ ਕੀਤੀ ਸੀ ਵੀ ਬੰਦੇ ਬੜੇ ਇਮਾਨਦਾਰ ਆ ਇਹ ਸਰਦਾਰ ਹਰਦੀਪ ਸਿੰਘ। ਪਰ ਜਿਹੜੇ ਬੀ ਟੀਮ ਹੈ ਇਹਦੇ ਨਾਲ, ਉਹ ਵਰਿੰਦਰ ਸਿੰਘ ਬੱਲਾ ਵਾਲੀ ਹੈ, ਜਿਵੇਂ ਸਰਦਾਰ ਗੁਰਭਗਤ ਸਿੰਘ, ਇੱਕ ਕਰਮਜੀਤ ਸਿੰਘ, ਹੋਰ ਕਾਫੀ ਬੰਦੇ ਆ ਜਿਹੜੇ ਕਿ ਪਹਿਲਾਂ ਉਹ ਵਰਿੰਦਰ ਸਿੰਘ ਬੱਲੇ ਨੇ ਇਹਨਾਂ ਨੂੰ ਕੱਢਤਾ ਸੀ ਕਮੇਟੀ ਦੇ ਵਿੱਚੋਂ।
ਹੁਣ ਫਿਰ ਤੁਹਾਡਾ ਕੀ ਫੈਸਲਾ ਹੈ?
ਸਾਡਾ ਅਸੀਂ ਇਹ ਚਾਹੁੰਦੇ ਆ ਵੀ ਮੈਨੇਜਿੰਗ ਕਮੇਟੀ ਨੂੰ ਇਹ ਬੇਨਤੀ ਕਰਦੇ ਆ ਵੀ ਕਾਨੂੰਨ ਕਾਇਦੇ ਮੁਤਾਬਕ ਸਕੂਲ ਦੇ ਵਿੱਚ ਜੇ ਕੋਈ ਕਿਸੇ ਕਿਸਮ ਦੀ ਆਊਟਪੁੱਟ ਘੱਟ ਹੈ, ਬੱਚਿਆਂ ਦੀ ਗਿਣਤੀ ਘੱਟ ਹੈ, ਰਿਜ਼ਲਟ ਮਾੜੇ ਹੈ, ਉਹ ਚੀਜ਼ਾਂ ਵੇਖ ਕੇ ਸਾਡੇ ਤੇ ਐਕਸ਼ਨ ਲਿਆ ਜਾਵੇ, ਨਾ ਕਿ ਸਾਨੂੰ ਸਿਆਸੀ ਤੌਰ ਤੇ ਜਲੀਲ ਕੀਤਾ ਜਾਵੇ। ਇਸ ਤਰ੍ਹਾਂ ਦਾ ਅਸੀਂ ਇਹ ਚਾਹੁੰਦੇ ਹਾਂ। ਅਸੀਂ ਪ੍ਰਸ਼ਾਸਨ ਨੂੰ ਵੀ ਮਿਲਾਂਗੇ ਅਸੀਂ ਸਾਰਾ ਇਸ ਤੋਂ ਬਾਅਦ।
ਸਟਾਫ ਸਾਰਾ ਤੁਹਾਡੇ ਨਾਲ ਆ?
ਸਾਰਾ ਸਟਾਫ, ਗੇਟ ਕੀਪਰ ਤੋਂ ਲੈ ਕੇ ਦਰਜਾ ਚਾਰ, ਸਕੂਲ ਦੇ ਕੁੱਕ, ਹਰ ਇੱਕ ਜਿਹੜਾ ਸਟਾਫ ਹੈ, ਕਿਸੇ ਨੂੰ ਵੀ ਤੁਸੀਂ ਪੁੱਛੋਗੇ ਤੁਹਾਨੂੰ ਦੱਸਣਗੇ, ਕਿਉਂਕਿ ਹੁਣ ਕਮੇਟੀ ਹੁੰਦੇ ਆ ਪੰਦਰਾਂ ਬੰਦੇ, ਬਾਰਾਂ ਬੰਦੇ, ਇਹ ਘੱਟੋ ਘੱਟ ਪੰਜਾਹ ਸੱਠ ਬੰਦੇ ਆਏ ਆ। ਜਿੰਨੇ ਮੂੰਹ ਓਨੀਆਂ ਗੱਲਾਂ। ਸਾਡੇ ਨਾਲ ਬਹੁਤ ਬਦਤਮੀਜ਼ੀ ਕੀਤੀ ਇਹਨਾਂ ਨੇ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਜਿੱਥੇ ਸਕੂਲ ਦਾ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੇਰਾ ਨਾਮ ਹਰਦੀਪ ਸਿੰਘ ਹੈ ਤੇ ਸੰਗਤ ਨੇ ਮੈਨੂੰ ਆਪਣਾ ਖਾਲਸਾ ਦੀਵਾਨ ਸ੍ਰੀ ਗੁਰੂ ਸਿੰਘ ਸਭਾ ਦਾ ਪ੍ਰਧਾਨ ਚੁਣਿਆ ਹੈ। ਸੋ ਅਸੀਂ ਅੱਜ ਸਕੂਲ ਦੇ ਵਿੱਚ ਆਏ ਸੀਗੇ। ਤਕਰੀਬਨ ਪੰਜ ਕੁ ਮਹੀਨੇ ਹੋ ਗਏ ਵੀ ਅਪ੍ਰੈਲ ਤੋਂ ਆਪਾਂ ਡਿਊਟੀ ਸਾਂਭ ਰਹੇ ਹਾਂ ਤੇ ਕੁਝ ਕੁ ਕਮੀਆਂ ਸਕੂਲ ਦੇ ਵਿੱਚ ਪਾਈਆਂ ਗਈਆਂ ਤੇ ਇੰਟੀਮੇਸ਼ਨ ਵੀ ਦਿੱਤੀ ਗਈ, ਪਰ ਪ੍ਰੋਪਰ ਸਾਨੂੰ ਜਿਹੜੇ ਆ ਵ- ਅਹ ਜਿਹੜੇ ਆ ਜਵਾਬ ਨਹੀਂ ਮਿਲੇ। ਤੇ ਉਸ ਕਰਕੇ ਕਮੇਟੀ ਨੇ ਫੈਸਲਾ ਕੀਤਾ ਸੀ ਜੋ ਵੀ ਇੱਥੋਂ ਦੇ ਪ੍ਰਿੰਸੀਪਲ ਨੇ ਤੇ ਉਹਨਾਂ ਨੂੰ ਚੇਂਜ ਕੀਤਾ ਜਾਵੇ। ਸੋ ਅਸੀਂ ਅੱਜ ਪ੍ਰਿੰਸੀਪਲ ਹੈ ਜਿਹੜੇ ਨਵੇਂ ਨੇ, ਉਹ ਵੀ ਸਾਡੇ ਨਾਲ ਹੀ ਨੇ, ਸੋ ਚੇਂਜ ਕਰਨ ਆਏ ਆ ਤੇ ਉਸੇ ਗੱਲ ਦਾ ਹੀ ਜਿਹੜਾ ਸਕੂਲ ਸਟਾਫ ਵੱਲੋਂ ਜਿਹੜਾ ਵਿਰੋਧ ਕੀਤਾ ਜਾ ਰਿਹਾ, ਜਿਹੜਾ ਕਿ ਜਾਇਜ਼ ਨਹੀਂ ਹੈ।
ਉਹਨਾਂ ਦਾ ਕਹਿਣਾ ਕਿ ਸਾਡੇ ਨਾਲ ਹੱਥ ਤੋਂ ਤੱਕ ਪਹੁੰਚੇ ਨੇ, ਕੀ ਮਾਮਲਾ?
ਨਹੀਂ, ਉਹ ਸਾਡੇ ਕੋਲ ਵੀਡੀਓ ਕੈਮਰਾ, ਅਸੀਂ ਵੀਡੀਓ ਬਣਾਈ ਹੈ ਪ੍ਰੋਪਰ, ਜਿਨ੍ਹਾਂ ਨੇ ਵੀ ਮਤਲਬ ਦੇਖਣਾ ਉਹ ਦੇਖ ਸਕਦੇ ਆ।
ਕੀ ਇਹ ਜਿਹੜੇ ਹੈ ਕਿ ਤੁਹਾਡੇ ਕੋਲ ਜਿਹੜਾ ਹੈਗਾ ਸਿਸਟਮ ਜਿਹੜਾ ਹੈ, ਇਹ ਸਹੀ ਹੈ ਵੀ ਇਸ ਤਰ੍ਹਾਂ ਜਿਹੜਾ ਹੈਗਾ ਵੀ ਆਪਣੇ ਜੀ ਜੂਨਰ ਕੋਈ ਕਰਦੇ?
ਹਾਂਜੀ ਹਾਂਜੀ ਕਮੇਟੀ ਦਾ ਇਹ ਮਤਲਬ ਮਤਾ ਹੁੰਦਾ ਜੀ। ਕਮੇਟੀ ਜੋ ਵੀ ਮਤਾ ਪਾਉਂਦੀ ਹੈ ਤੇ ਉਹਦੇ ਅਕੋਰਡਿੰਗ ਆਪਾਂ ਚੇਂਜ ਕਰ ਸਕਦੇ ਹਾਂ। ਜੇ ਕਿਸੇ ਨੂੰ ਇਤਰਾਜ਼ ਹੈ, ਜਿਵੇਂ ਉਹ ਕਹਿ ਰਹੇ ਵੀ ਇਸ ਤਰ੍ਹਾਂ ਨਹੀਂ ਹੋ ਸਕਦਾ, ਤਾਂ ਉਹ ਤੁਸੀਂ ਬਾਅਦ ਚੋਂ ਇਤਰਾਜ਼ ਦੇ ਸਕਦੇ ਹੋ, ਲਿਖਤੀ ਦੇ ਸਕਦੇ ਹੋ, ਕਿਸੇ ਅਫਸਰ ਨੂੰ ਦੇ ਸਕਦੇ ਹੋ, ਸਾਨੂੰ ਦੇ ਸਕਦੇ ਹੋ। ਉਹਦੇ ਫਿਰ ਜਿਹੜੇ ਰੂਲਸ ਐਂਡ ਰੈਗੂਲੇਸ਼ਨ ਦੀ ਉਹ ਗੱਲ ਕਰਦੇ ਆ ਤੇ ਉਹ ਉਹਦੇ ਅਕੋਰਡਿੰਗ ਸਾਨੂੰ ਦੱਸ ਦੇਣ, ਫਿਰ ਅਸੀਂ ਉਵੇਂ ਫੈਸਲਾ ਲੈ ਲਾਂਗੇ। ਪਰ ਜਿੰਨਾ ਕੁ ਅਸੀਂ ਸਟੱਡੀ ਕੀਤੀ ਹੈ ਸਾਰੀ, ਜਿੰਨੇ ਕੁ ਐਕਸਪੀਰੀਅੰਸ ਬੰਦੇ ਹੈਗੇ ਆ ਸਾਡੇ ਨਾਲ, ਸਾਰਿਆਂ ਨੂੰ ਪੁੱਛ ਕੇ ਤੇ ਅਸੀਂ ਉਹ ਫੈਸਲਾ ਲਿਆ ਗਾ। ਉਹਦੇ ਵਿੱਚ ਕੋਈ ਦੋ ਰਾਏ ਨਹੀਂ। ਜੇ ਇਹਨਾਂ ਨੂੰ ਲੱਗਦਾ ਹੈ ਤੇ ਉਹ ਆਪਣਾ ਚੇਂਜ ਕਰ ਸਕਦੇ ਹੋ, ਮਤਲਬ ਸਾਨੂੰ ਦੱਸ ਸਕਦੇ ਇੰਟੀਮੇਸ਼ਨ।